ਅੱਜ ਕੱਲ੍ਹ ਦੇ ਨੌਜਵਾਨ ਗੇੜੀ ਮਾਰਨ ਦੇ ਬਹੁਤ ਸ਼ੌਕੀਨ ਹੁੰਦੇ ਨੇ, ਮਾਰਨੀ ਵੀ ਚਾਹੀਦੀ ਹੈ, ਪਰ ਕਦੇ ਨਾ ਕਦੇ ਗੇੜੀ ਵੀ ਭਾਰੀ ਪੈ ਜਾਂਦੀ ਹੈ। ਇਹ ਕਿਉਂ ਕਹਿ ਰਹੇ ਹਾਂ ਵੀ ਤੁਸੀਂ ਤੁਹਾਨੂੰ ਦੱਸਦੇ ਹਾਂ, ਸਮਝਾਉਂਦੇ ਹਾਂ ਕਿ ਆਖਿਰਕਾਰ ਅਜਿਹਾ ਕੀ ਹੋਇਆ। ਦਰਅਸਲ ਫਾਜ਼ਿਲਕਾ ਦੇ ਵਿੱਚ ਕੁਝ ਨੌਜਵਾਨ ਗੇੜੀ ਰੂਟ ਤੇ ਨਿਕਲਦੇ ਨੇ, ਬਾਈਕਾਂ ਤੇ ਸਵਾਰ ਹੁੰਦੇ ਨੇ ਤੇ ਘੁੰਮਣ ਲਈ ਨਿਕਲਦੇ ਨੇ, ਪਰ ਹੁੱਲੜਬਾਜ਼ੀ ਕਹਿੰਦੇ ਨੇ ਨਾ ਕਦੇ-ਕਦੇ ਭਾਰੀ ਪੈ ਜਾਂਦੀ ਹੈ। ਕਿਸੇ ਦੇ ਵੱਲੋਂ ਵੀਡੀਓ ਬਣਾਈ ਗਈ, ਵੀਡੀਓ ਸ਼ੇਅਰ ਕੀਤੀ ਗਈ ਤੇ ਪੁਲਿਸ ਪ੍ਰਸ਼ਾਸਨ ਦੀਆਂ ਅੱਖਾਂ ਵੀ ਖੁੱਲ੍ਹ ਗਈਆਂ। ਲਗਾਤਾਰ ਅਜਿਹੇ ਮਾਮਲੇ ਵੀ ਸਾਹਮਣੇ ਆ ਰਹੇ ਸੀਗੇ ਕਿ ਮੁੰਡੇ ਗੇੜੀਆਂ ਮਾਰਦੇ ਨੇ, ਹੁੱਲੜਬਾਜ਼ੀ ਕਰਦੇ ਨੇ, ਨਾ ਜਾਣੇ ਕੋਈ ਅਜਿਹਾ ਹਾਦਸਾ ਵਾਪਰ ਜੇ ਜਿਸ ਦੇ ਕਾਰਨ ਕਿਸੇ ਦਾ ਪੁੱਤ ਆਪਣੀ ਮਾਂ ਤੋਂ ਦੂਰ ਹੋ ਜੇ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਵੀ ਤਗੜਾ ਐਕਸ਼ਨ ਲਿਆ, ਯਾਨੀ ਕਿ ਇਹ ਮੁੰਡੇ ਅੜਿੱਕੇ ਚੜ੍ਹ ਗਏ ਪੁਲਿਸ ਦੇ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਤੇ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਕਾਬੂ ਕੀਤਾ। ਉਸ ਤੋਂ ਬਾਅਦ ਇਹਨਾਂ ਤੇ ਐਕਸ਼ਨ ਲਿਆ। ਇਹਨਾਂ ਦੇ ਸੱਟਾਂ ਵੀ ਲੱਗੀਆਂ ਹੋਈਆਂ। ਤੁਸੀਂ ਤਸਵੀਰਾਂ 'ਚ ਸਾਫ਼ ਦੇਖ ਸਕਦੇ ਹੋ ਕਿ ਇਹ ਨੌਜਵਾਨ ਕਿੱਦਾਂ ਲੰਗੜਾ ਕੇ ਆ ਰਹੇ ਨੇ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਐਕਸ਼ਨ ਲਿਆ ਗਿਆ। ਤਾਂ ਅਸੀਂ ਸਭ ਨੂੰ ਅਪੀਲ ਕਰਦੇ ਹਾਂ, ਘੁੰਮਣ ਜਾਓ, ਗੇੜੀਆਂ ਮਾਰੋ, ਪਰ ਅਜਿਹਾ ਕੁਝ ਨਾ ਕਰੋ ਜਿੱਥੇ ਤੁਹਾਡੀ ਜਾਨ ਨੂੰ ਨੁਕਸਾਨ ਹੋ ਸਕੇ, ਤੁਹਾਡੀ ਹਾਨੀ ਹੋ ਸਕੇ। ਇਸ ਤੋਂ ਇਲਾਵਾ ਜੇਕਰ ਗੱਲ ਕਰਦੇ ਹਾਂ ਆਪਾਂ ਘੁੰਮਣ ਦੀ, ਤਾਂ ਅਕਸਰ ਹੀ ਨੌਜਵਾਨ ਹਰ ਇੱਕ ਬਾਈਕ ਤੇ ਦੇਖਿਆ ਜਾਵੇ ਤਿੰਨ ਤੋਂ ਚਾਰ ਨੌਜਵਾਨ ਸਵਾਰ ਹੁੰਦੇ ਨੇ, ਜਦਕਿ ਅਗਰ ਪ੍ਰਸ਼ਾਸਨ ਦੇ ਹਿਸਾਬ ਨਾਲ ਦੇਖਿਆ ਜਾਈਏ ਦੋ ਤੋਂ ਵੱਧ ਲੋਕ ਜਿਹੜੇ ਉਹ ਬਾਈਕ ਤੇ ਨਹੀਂ ਬੈਠਣੇ ਚਾਹੀਦੇ। ਇੱਥੋਂ ਤੱਕ ਕਿ ਇਹਨਾਂ ਨੌਜਵਾਨਾਂ ਨੇ ਹੈਲਮਟ ਵੀ ਵੇਅਰ ਜਿਹੜਾ ਉਹ ਨਹੀਂ ਕੀਤਾ ਹੋਇਆ ਸੀ, ਜੋ ਕਿ ਸਾਫ਼ ਦਰਸਾਉਂਦਾ ਸੀ ਅਗਰ ਬਾਈਕ ਸਲਿੱਪ ਹੋ ਜਾਂਦੀ ਕਿਸੇ ਦੀ ਜਾਨ ਵੀ ਜਾ ਸਕਦੀ ਸੀ। ਤਾਂ ਸਾਡੇ ਵੱਲੋਂ ਇਹੀ ਅਪੀਲ ਹੈ, ਅਲਰਟ ਰਹੋ, ਹੁੱਲੜਬਾਜ਼ੀ ਨਾ ਕਰੋ ਤਾਂ ਕਿ ਕਿਸੇ ਦਾ ਜਾਨੀ ਨੁਕਸਾਨ ਨਾ ਹੋ ਸਕੇ। ਅੱਜ ਕੱਲ੍ਹ ਦੇ ਨੌਜਵਾਨ ਗੇੜੀ ਮਾਰਨ ਦੇ ਬਹੁਤ ਸ਼ੌਕੀਨ ਹੁੰਦੇ ਨੇ, ਮਾਰਨੀ ਵੀ ਚਾਹੀਦੀ ਹੈ, ਪਰ ਕਦੇ ਨਾ ਕਦੇ ਗੇੜੀ ਵੀ ਭਾਰੀ ਪੈ ਜਾਂਦੀ ਹੈ। ਇਹ ਕਿਉਂ ਕਹਿ ਰਹੇ ਹਾਂ ਵੀ ਤੁਸੀਂ ਤੁਹਾਨੂੰ ਦੱਸਦੇ ਹਾਂ, ਸਮਝਾਉਂਦੇ ਹਾਂ ਕਿ ਆਖਿਰਕਾਰ ਅਜਿਹਾ ਕੀ ਹੋਇਆ। ਦਰਅਸਲ ਫਾਜ਼ਿਲਕਾ ਦੇ ਵਿੱਚ ਕੁਝ ਨੌਜਵਾਨ ਗੇੜੀ ਰੂਟ ਤੇ ਨਿਕਲਦੇ ਨੇ, ਬਾਈਕਾਂ ਤੇ ਸਵਾਰ ਹੁੰਦੇ ਨੇ ਤੇ ਘੁੰਮਣ ਲਈ ਨਿਕਲਦੇ ਨੇ, ਪਰ ਹੁੱਲੜਬਾਜ਼ੀ ਕਹਿੰਦੇ ਨੇ ਨਾ ਕਦੇ-ਕਦੇ ਭਾਰੀ ਪੈ ਜਾਂਦੀ ਹੈ। ਕਿਸੇ ਦੇ ਵੱਲੋਂ ਵੀਡੀਓ ਬਣਾਈ ਗਈ, ਵੀਡੀਓ ਸ਼ੇਅਰ ਕੀਤੀ ਗਈ ਤੇ ਪੁਲਿਸ ਪ੍ਰਸ਼ਾਸਨ ਦੀਆਂ ਅੱਖਾਂ ਵੀ ਖੁੱਲ੍ਹ ਗਈਆਂ। ਲਗਾਤਾਰ ਅਜਿਹੇ ਮਾਮਲੇ ਵੀ ਸਾਹਮਣੇ ਆ ਰਹੇ ਸੀਗੇ ਕਿ ਮੁੰਡੇ ਗੇੜੀਆਂ ਮਾਰਦੇ ਨੇ, ਹੁੱਲੜਬਾਜ਼ੀ ਕਰਦੇ ਨੇ, ਨਾ ਜਾਣੇ ਕੋਈ ਅਜਿਹਾ ਹਾਦਸਾ ਵਾਪਰ ਜੇ ਜਿਸ ਦੇ ਕਾਰਨ ਕਿਸੇ ਦਾ ਪੁੱਤ ਆਪਣੀ ਮਾਂ ਤੋਂ ਦੂਰ ਹੋ ਜੇ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਵੀ ਤਗੜਾ ਐਕਸ਼ਨ ਲਿਆ, ਯਾਨੀ ਕਿ ਇਹ ਮੁੰਡੇ ਅੜਿੱਕੇ ਚੜ੍ਹ ਗਏ ਪੁਲਿਸ ਦੇ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਤੇ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਕਾਬੂ ਕੀਤਾ। ਉਸ ਤੋਂ ਬਾਅਦ ਇਹਨਾਂ ਤੇ ਐਕਸ਼ਨ ਲਿਆ। ਇਹਨਾਂ ਦੇ ਸੱਟਾਂ ਵੀ ਲੱਗੀਆਂ ਹੋਈਆਂ। ਤੁਸੀਂ ਤਸਵੀਰਾਂ 'ਚ ਸਾਫ਼ ਦੇਖ ਸਕਦੇ ਹੋ ਕਿ ਇਹ ਨੌਜਵਾਨ ਕਿੱਦਾਂ ਲੰਗੜਾ ਕੇ ਆ ਰਹੇ ਨੇ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਐਕਸ਼ਨ ਲਿਆ ਗਿਆ। ਤਾਂ ਅਸੀਂ ਸਭ ਨੂੰ ਅਪੀਲ ਕਰਦੇ ਹਾਂ, ਘੁੰਮਣ ਜਾਓ, ਗੇੜੀਆਂ ਮਾਰੋ, ਪਰ ਅਜਿਹਾ ਕੁਝ ਨਾ ਕਰੋ ਜਿੱਥੇ ਤੁਹਾਡੀ ਜਾਨ ਨੂੰ ਨੁਕਸਾਨ ਹੋ ਸਕੇ, ਤੁਹਾਡੀ ਹਾਨੀ ਹੋ ਸਕੇ। ਇਸ ਤੋਂ ਇਲਾਵਾ ਜੇਕਰ ਗੱਲ ਕਰਦੇ ਹਾਂ ਆਪਾਂ ਘੁੰਮਣ ਦੀ, ਤਾਂ ਅਕਸਰ ਹੀ ਨੌਜਵਾਨ ਹਰ ਇੱਕ ਬਾਈਕ ਤੇ ਦੇਖਿਆ ਜਾਵੇ ਤਿੰਨ ਤੋਂ ਚਾਰ ਨੌਜਵਾਨ ਸਵਾਰ ਹੁੰਦੇ ਨੇ, ਜਦਕਿ ਅਗਰ ਪ੍ਰਸ਼ਾਸਨ ਦੇ ਹਿਸਾਬ ਨਾਲ ਦੇਖਿਆ ਜਾਈਏ ਦੋ ਤੋਂ ਵੱਧ ਲੋਕ ਜਿਹੜੇ ਉਹ ਬਾਈਕ ਤੇ ਨਹੀਂ ਬੈਠਣੇ ਚਾਹੀਦੇ। ਇੱਥੋਂ ਤੱਕ ਕਿ ਇਹਨਾਂ ਨੌਜਵਾਨਾਂ ਨੇ ਹੈਲਮਟ ਵੀ ਵੇਅਰ ਜਿਹੜਾ ਉਹ ਨਹੀਂ ਕੀਤਾ ਹੋਇਆ ਸੀ, ਜੋ ਕਿ ਸਾਫ਼ ਦਰਸਾਉਂਦਾ ਸੀ ਅਗਰ ਬਾਈਕ ਸਲਿੱਪ ਹੋ ਜਾਂਦੀ ਕਿਸੇ ਦੀ ਜਾਨ ਵੀ ਜਾ ਸਕਦੀ ਸੀ। ਤਾਂ ਸਾਡੇ ਵੱਲੋਂ ਇਹੀ ਅਪੀਲ ਹੈ, ਅਲਰਟ ਰਹੋ, ਹੁੱਲੜਬਾਜ਼ੀ ਨਾ ਕਰੋ ਤਾਂ ਕਿ ਕਿਸੇ ਦਾ ਜਾਨੀ ਨੁਕਸਾਨ ਨਾ ਹੋ ਸਕੇ।